ਜੀਤਾ ਕਿੱਥੇ ਚਲ ਗਿਆ? ਇਹ ਕੀ ਕਰਨ ਦਿਆ ਇੱਥੇ? ਪੜ੍ਹਨ ਦਿਆ ਵਾ? ਉਹ ਤੂੰ ਇੱਥੇ ਪੜ੍ਹਨ ਦਿਆ ਵਾ ਬੰਬੀ ਤੇ ਆ ਕੇ?
ਉਹ ਐ ਪਾਪਾ, ਇੱਥੋਂ ਦਾ ਨਾ ਵਾਤਾਵਰਨ ਵਧੀਆ, ਮੈਂ ਇਸ ਕਰਕੇ ਇੱਥੇ ਪੜ੍ਹਨ ਆਇਆ।
ਪੜ੍ਹਾਈ ਕਿੱਦਾਂ ਚੱਲਦੀ ਆ ਤੇਰੀ?
ਬਸ ਵਧੀਆ ਬਾਪੂ ਜੀ, ਚੱਲੀ ਜਾਂਦੀ ਆ।
ਅੱਛਾ, ਫਿਰ ਗੱਲ ਦੱਸ, ਕੋਈ ਸਹੇਲੀ ਸਹੂਲੀ ਬਣਾਈ ਆ?
ਉਹ ਨਹੀਂ ਬਾਪੂ ਜੀ, ਕਿਹੋ ਜਿਹੀਆਂ ਗੱਲਾਂ ਕਰਨ ਦੇ ਜੇ?
ਲੈ, ਅਸੀਂ ਤਾਂ ਆਪਣੇ ਸਮੇਂ 'ਚ ਪਤਾ ਕਿੰਨੀਆਂ ਸਹੇਲੀਆਂ ਬਣਾਈਆਂ ਸੀ।
ਨਹੀਂ ਨਹੀਂ ਬਾਪੂ ਜੀ, ਮੈਂ ਤੇ ਪੜ੍ਹਾਈ ਵੱਲ ਸਾਰਾ ਦਿਨ ਧਿਆਨ ਦਿੰਦਾ ਰਹਿੰਦਾ, ਮੈਂ ਨਹੀਂ ਸਹੇਲੀਆਂ ਸਹੂਲੀਆਂ ਬਣਾਉਂਦਾ।
ਮੇਰੀ ਗੱਲ ਸੁਣ, ਜੇ ਕੋਈ ਹੋਊਗੀ ਦੱਸ ਦੀਂ, ਕੋਈ ਨਹੀਂ।
ਨਹੀਂ ਨਹੀਂ ਪਾਪਾ ਜੀ।
ਉਹ ਮੈਨੂੰ ਆਪਣਾ ਯਾਰ ਹੀ ਸਮਝ ਆਪਣਾ, ਕੋਈ ਗੱਲ ਨਹੀਂ ਆ, ਦੱਸ ਦੇ ਕੋਈ।
ਯਾਰ ਤੇ ਚਲੋ ਜੇ ਤੁਸੀਂ ਮੈਨੂੰ ਸਮਝ ਲਿਆ, ਮੈਂ ਦੱਸ ਦਿੰਦਾ ਤੁਹਾਨੂੰ। ਹੈਗੀ ਤਾਂ ਹੈ ਇੱਕ ਸਹੇਲੀ।
ਅੱਛਾ।
ਹਾਂਜੀ, ਤੇ ਉਹਨਾਂ ਗੱਲਬਾਤ ਵੀ ਹੁੰਦੀ ਆ।
ਗੱਲਬਾਤ ਵੀ ਹੁੰਦੀ ਆ?
ਫੋਨ ਆਉਣ ਡਿਆ ਸੀ, ਮੈਂ ਮੈਸੇਜ ਆਉਣ ਡਏ, ਮੈਂ ਤੇ ਕਿੰਨੇ ਟਾਈਮ ਦੀ ਗੱਲ ਕਰਦਾ ਉਹਦੇ ਨਾਲ।
ਅੱਛਾ, ਤੇ ਪੈਸੇ ਰੁੱਖਾਂ ਨਾਲ ਲੱਗਦੇ ਆ, ਸਹੇਲੀਆਂ ਨਾਲ ਗੱਲਾਂ ਕਰਦਾ।